ਇਹ ਸਫਾਈ ਹੋਈ ਹੈ ਜੀ, ਪਹਿਲੀ ਵਾਰ ਦੇਸ਼ ਆਜ਼ਾਦ ਹੋਇਆ 1947 ਵਿੱਚ, ਤੇ ਉਸ ਤੋਂ ਬਾਅਦ 2025 ਵਿੱਚ ਮਹੀਨਾ ਨਵੰਬਰ ਆ, ਸਫਾਈ ਚੱਲ ਰਹੀ ਆ ਪਿੰਡ ਬਲੱਗਣਾ ਵਿੱਚ ਕਿਰਨ ਨਾਲੇ ਦੀ, ਜੋ ਕਿ ਬਜ਼ੁਰਗਾਂ ਦੇ ਕਹਿਣ ਦੇ ਅਨੁਸਾਰ ਪਹਿਲੀ ਵਾਰ ਜ਼ਿੰਦਗੀ ਵਿੱਚ ਜਦੋਂ ਦੀ ਉਹਨਾਂ ਨੇ ਹੋਸ਼ ਸੰਭਾਲੀ ਆ, ਪਹਿਲੀ ਵਾਰ ਇਸ ਦੀ ਸਫਾਈ ਹੋਈ ਆ। ਔਰ ਸਾਰੇ ਨਗਰ ਖੇੜੇ ਜਿਹੜੇ ਕਿਰਨ ਨਾਲ ਸੰਬੰਧਿਤ ਨੇ, ਜਿਨ੍ਹਾਂ ਦੀਆਂ ਪੈਲੀਆਂ ਤੇ ਕਿਰਨ ਦੇ ਨਾਲੇ ਦੀ ਪਾਣੀ ਦੀ ਮਾਰ ਆ ਬਰਸਾਤੀ ਮੌਸਮ ਵਿੱਚ, ਉਹ ਸਾਰਿਆਂ ਵਿੱਚ ਖੁਸ਼ੀ ਦਾ ਮਾਹੌਲ ਆ। ਔਰ ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ ਮਾਨ ਸਰਕਾਰ ਦਾ, ਸਾਡੇ ਗੁਰਦਾਸਪੁਰ ਤੋਂ ਨੇਤਾ ਸ਼੍ਰੀ ਰਮਨ ਬਹਿਲ ਜੀ ਦਾ, ਕਿ ਇੱਦਾਂ ਹੀ ਕਿਸਾਨਾਂ ਹਿੱਤ ਕੰਮ ਜਿਹੜੇ ਆ ਉਹ ਕਰਾਉਂਦੇ ਰਹਿਣ।
ਕਰਾ ਲਓ। ਉਸ ਤੋਂ ਬਾਅਦ ਮੇਰਾ ਫੇਰ ਤੁਹਾਡਾ ਵਾਅਦਾ ਕਿ ਜਦੋਂ ਕਹੋਗੇ ਦੋ ਮਸ਼ੀਨਾਂ ਹੋਰ ਲੈ ਆਵਾਂਗੇ ਫਸਲ ਤੋਂ ਬਾਅਦ, ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਸ ਵੇਲੇ ਕੋਈ ਬਰਸਾਤ ਆਵੇ ਤੇ ਲੋਕਾਂ ਦੀ ਫਸਲਾਂ ਦਾ ਨੁਕਸਾਨ ਨਾ ਹੋਵੇ, ਕਿਉਂਕਿ ਜ਼ਿਮੀਂਦਾਰ ਹੀ ਇਸ ਪੰਜਾਬ ਦੀ ਆਤਮਾ ਵਾ। ਜ਼ਿਮੀਂਦਾਰ ਨਾਲ ਹੀ ਸਾਰੀ ਆਰਥਿਕ ਦਸ਼ਾ ਜਿਹੜੀ ਆ ਚੱਲਦੀ ਆ। ਜੇ ਸਾਡਾ ਜ਼ਿਮੀਂਦਾਰ ਖੁਸ਼ਹਾਲ ਹੋਊਗਾ, ਕਿਸਾਨ ਖੁਸ਼ਹਾਲ ਹੋਊਗਾ ਤੇ ਬਾਜ਼ਾਰਾਂ 'ਚ ਰੌਣਕ ਹੋਏਗੀ, ਦੁਕਾਨਾਂ 'ਚ ਰੌਣਕ ਹੋਊਗੀ। ਸੋ ਮੈਂ ਅੱਜ ਖਾਸ ਕਰਕੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਔਰ ਉਚੇਚੇ ਤੌਰ ਦੇ ਉੱਪਰ ਬਰਿੰਦਰ ਗੋਇਲ ਜੀ ਦਾ ਧੰਨਵਾਦ ਕਰਦਾ, ਜਿਹੜੇ ਸਾਡੇ ਇਸ ਮਹਿਕਮੇ ਦੇ ਮੰਤਰੀ ਨੇ। ਉਹਨਾਂ